ਆਪਾਂ ਆਏ ਅੱਜ ਬੈਲਜੀਅਮ। ਬੈਲਜੀਅਮ ਤੋਂ ਲੋਡ ਕਰਕੇ ਜਾਵਾਂਗੇ ਜੀ ਆਪਾਂ ਇਟਲੀ। ਗੱਡੀ ਕਰਤੀ ਆਪਾਂ ਪਾਰਕਿੰਗ, ਪਾਰਕਿੰਗ ਕਰਕੇ ਗਏ ਆਫਿਸ। ਗੱਡੀ ਲੋਡ ਕੀਤੀ ਆਪਾਂ ਗਿਆਰਾਂ ਨੰਬਰ ਰੈਂਪ ਤੋਂ। ਲੋਡ ਕੀਤੇ ਜੀ ਬਿਸਕੁਟ ਖਾਣ ਵਾਲੇ, ਇਹ ਲੈ ਕੇ ਜਾਵਾਂਗੇ ਆਪਾਂ ਜੀ ਰੋਮ ਇਟਲੀ। ਲਓ ਜੀ, ਆਪਾਂ ਚਾਲੇ ਪਾ ਦੇ ਇਟਲੀ ਨੂੰ। ਬੈਲਜੀਅਮ ਵਿੱਚ ਹੀ ਲੰਘ ਰਹੇ ਆ। ਸੋਹਣੇ ਸੋਹਣੇ ਪਿੰਡ ਦੇਖੋ ਜੀ। ਆ ਗਈ ਜੀ ਆਪਣੀ ਹਰੀ ਭਰੀ ਕਣਕ, ਦੇਖੋ।
ਲੰਮੇ ਰੂਟਾਂ ਤੇ ਟਰਾਲਾ ਦੱਬੀ ਜਾਨਾ ਏ, ਕਾਹਨੂੰ ਸੜਕਾਂ ਤੋਂ ਫੇਰ ਲੱਭੀ ਜਾਨਾ ਏ।
ਇੱਧਰ ਆ ਗਿਆ ਜੀ ਗੰਡਾ, ਪਿਆਜ਼, ਰੌਣ ਬੋਰਡ ਜੀ। ਆਪਾਂ ਫਰਾਂਸ ਵਿੱਚ ਹੋਣ ਲੱਗੇ ਆ ਐਂਟਰ। ਉਹ ਆ ਗਿਆ ਜੀ ਬੋਰਡ ਫਰਾਂਸ ਦਾ। ਲਓ ਜੀ, ਬਾਅਦ ਚ ਆਪਾਂ ਵੀਰ ਜੀ ਆ ਗਏ ਆ ਸਵਿਟਜ਼ਰਲੈਂਡ। ਸਵਿਟਜ਼ਰਲੈਂਡ ਸਭ ਤੋਂ ਦੁਨੀਆ ਦੀ ਸੋਹਣੀ ਕੰਟਰੀ ਚ ਆ ਗਏ ਆ ਜੀ। ਚੈੱਕ ਕਰੋ ਵਿਊ, ਸੋਹਣੇ ਸੋਹਣੇ ਘਰ ਜੀ। ਲਓ ਜੀ, ਆਪਾਂ ਹੁਣ ਆ ਗਏ ਆ ਇਟਲੀ ਬਾਰਡਰ ਤੇ। ਥੋੜੀ ਜਿਹੀ ਲੱਗੀ ਹੋਈ ਹੈ ਲਾਈਨ, ਹੋ ਗਈ ਇਟਲੀ। ਉਸ ਤੋਂ ਬਾਅਦ ਆਪਾਂ ਆ ਗਏ ਆ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਆਪਾਂ ਜੀ ਆ ਗਏ ਆ, ਪੰਤਾਲੀ ਮਿੰਟ ਦੀ ਆਪਣੀ ਰੈਸਟ ਆ ਜੀ। ਗੱਡੀ ਕਰਤੀ ਆਪਾਂ ਗੁਰਦੁਆਰਾ ਸਾਹਿਬ ਜੀ ਪਾਰਕਿੰਗ। ਹਾਂਜੀ, ਆਪਾਂ ਟੇਕਿਆ ਉਸ ਤੋਂ ਬਾਅਦ ਹੀ ਮੱਥਾ ਮੱਥਾ ਟੇਕਿਆ ਆਪਾਂ ਗਏ ਜੀ ਪ੍ਰਸ਼ਾਦਾ ਛਕਣ, ਛਕਿਆ ਜੀ ਪ੍ਰਸ਼ਾਦਾ। ਲੰਗਰ ਹਾਲ 'ਚ ਲੱਗੇ ਹੋਈਆਂ ਤਸਵੀਰਾਂ ਆਪਣੇ ਸਿੰਘ ਸ਼ਹੀਦਾਂ ਦੀਆਂ, ਦੇਖੋ ਜੀ। ਇਹ ਗੁਰਦੁਆਰਾ ਸਾਹਿਬ ਹੈਗਾ ਜੀ ਮਿਲਾਨ ਤੋਂ ਜਦੋਂ ਜਾਂਦੇ ਆਪਾਂ ਪਾਰਮਾ ਨੂੰ, ਇਹ ਵਨ ਰੋਡ ਤੇ, ਰੋਡ ਦੇ ਨਾਲ ਹੀ ਸਿਰਫ ਪੰਜ ਸੌ ਮੀਟਰ ਤੇ ਆ ਵੱਡੀ। ਆਪਾਂ ਜੀ ਇੱਥੇ ਟਰੱਕ ਵੀ ਪਾਰਕ ਕਰ ਸਕਦੇ ਆ, ਵਾਧੂ ਖੁੱਲੀ ਜਗ੍ਹਾ ਵਾ ਟਰੱਕ ਪਾਰਕ ਕਰਨ ਨੂੰ ਜੀ। ਸੋ ਇਦਾਂ ਦਾ ਸੀਗਾ ਜੀ ਆਪਣਾ ਟ੍ਰਿਪ ਬੈਲਜੀਅਮ ਤੋਂ ਇਟਲੀ ਰੋਮ ਦਾ ਜੀ। ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ। ਆਪਣੀ ਬ੍ਰੇਕ ਵੀ ਹੋਣ ਵਾਲੀ ਹੈ ਜੀ ਪੂਰੀ। ਲਓ ਜੀ, ਬ੍ਰੇਕ ਆਪਣੀ ਹੋ ਗਈ ਹੈ ਜੀ ਪੂਰੀ, ਪੰਤਾਲੀ ਮਿੰਟ ਤੋਂ ਹੋ ਗਈ ਹੈ ਜੀ ਆਪਣੀ ਇੱਕ ਘੰਟਾ ਛੇ ਮਿੰਟ।